ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਮੈਂ ਗਗਨਦੀਪ ਸੇਖੋਂ, ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ Sekhon smart classes YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ, ਘੈਂਟ ਹੋਵੋਗੇ, ਮਸਤ ਹੋਵੋਗੇ ਅਤੇ ਪੇਪਰ ਦੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰਦੇ ਹੋਵੋਗੇ। ਤੇ ਦੋਸਤੋ, ਮੈਨੂੰ ਆਸ ਹੈ ਕਿ ਤੁਸੀਂ ਕੱਲ੍ਹ ਵਾਲੀ ਜੋ ਕਿ ਮੈਂ ਕੁਐਸਚਨ ਦਿੱਤੇ ਸੀ Maharaja Daleep Singh ਦੇ first and second Anglo Sikh ਯੁੱਧ ਦੇ ਕੁਐਸਚਨ, ਜੋ ਪੇਪਰ ਵਿੱਚ ਆ ਰਹੇ ਹਨ, ਵਾਰ-ਵਾਰ ਪੁੱਛੇ ਜਾ ਰਹੇ ਹਨ, ਦੇਖ ਲਈ ਹੋਵੇਗੀ ਵੀਡੀਓ ਉਹ ਦੋਸਤੋ। ਜੇਕਰ ਨਹੀਂ ਦੇਖੀ ਤਾਂ ਚਲੇ ਜਾਣਾ ਪਲੇਲਿਸਟ ਦੇ ਵਿੱਚ ਜਾਂ ਵੈਸੇ ਸਰਚ ਕਰ ਲੈਣਾ ਤਾਂ ਆ ਜਾਵੇਗੀ ਦੋਸਤੋ, ਤੁਹਾਨੂੰ ਈਜ਼ੀਲੀ ਮਿਲ ਜਾਵੇਗੀ। ਅਤੇ ਜੋ ਕੁਐਸਚਨ ਰਹਿ ਗਏ ਸਨ ਨਾ, ਉਹ ਆਪਾਂ ਅੱਜ ਕਰਾਂਗੇ ਅੱਜ ਵਾਲੀ ਵੀਡੀਓ ਵਿੱਚ, ਕਿਉਂਕਿ ਕੱਲ੍ਹ ਜੋ ਮੈਂ ਵੀਡੀਓ ਦਿੱਤੀ ਸੀ ਤੁਹਾਨੂੰ, ਉਹ ਤੁਸੀਂ ਵੈਸੇ ਤਾਂ ਜੋ ਐਗਜ਼ਾਮ ਦੇ ਪ੍ਰਤੀ ਸੀਰੀਅਸ ਹਨ ਉਹਨਾਂ ਨੇ ਪੂਰੀ ਦੇਖੀ ਹੋਵੇਗੀ, ਜੋ ਇੰਨਾ ਜ਼ਿਆਦਾ ਸੀਰੀਅਸ ਨਹੀਂ ਹਨ ਉਹਨਾਂ ਨੇ ਦੋ ਤਿੰਨ ਕੁਐਸਚਨ ਦੇਖ ਕੇ ਛੱਡਤੇ ਹੋਣਗੇ। ਬਟ ਜੋ ਮੇਨ ਚੀਜ਼ ਹੈ ਨਾ ਵਿੱਚ ਟ੍ਰਿਕ ਹੈ, ਜੋ ਕੋਈ ਵੀ ਨਹੀਂ ਕਰਾਉਂਦਾ ਦੋਸਤੋ, ਸਿੱਧਾ ਕੁਐਸਚਨ ਚੱਕਦਾ ਹੈ, ਆਨਸਰ ਕਰਵਾ ਦਿੰਦਾ ਹੈ। ਨਹੀਂ ਦੋਸਤੋ, ਮੈਂ ਤੁਹਾਨੂੰ ਟ੍ਰਿਕ ਕਰਵਾਵਾਂਗਾ, ਕਿਉਂਕਿ ਜੋ ਮੈਂ ਸੈਲਫ ਸਟੱਡੀ ਕਰਕੇ ਟ੍ਰਿਕਸ ਬਣਾਈਆਂ ਹਨ, ਜੋ ਮੈਂ ਸਟੱਡੀ ਕਰ ਰਿਹਾ, ਉਹੀ ਤੁਹਾਨੂੰ ਕੀ ਹੈ ਬੈਨੀਫਿਟ ਦੇਵੇਗੀ। ਕੋਈ ਵੀ ਆਪਦੀ ਚੀਜ਼ ਸ਼ੇਅਰ ਨਹੀਂ ਕਰਦਾ ਹੁੰਦਾ, ਬਟ ਦੋਸਤੋ ਜੋ ਚੀਜ਼ਾਂ ਮੈਂ ਕਰ ਰਿਹਾ ਹਾਂ ਉਹ ਤੁਹਾਨੂੰ ਵੀ ਕਰਵਾਈਆਂ ਜਾ ਰਹੀਆਂ ਹਨ। ਤਾਂ ਦੋਸਤੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਤਾਂ ਆਹ ਤੁਹਾਨੂੰ ਮੈਂ ਦੱਸ ਦਵਾਂ, P triple S B ਵਾਲੇ ਨੇ ਕੁਐਸਚਨ ਪੁੱਛਿਆ, ਤਾਂ ਇਹ ਤੁਸੀਂ ਯਾਦ ਰੱਖਣਾ, P triple S B ਵਾਲੇ ਨੇ ਇਹ ਕੁਐਸਚਨ ਪੁੱਛੇ ਹੋਏ ਹਨ ਦੋਸਤੋ। ਹੁਣ ਕਿਹੜੇ ਪੇਪਰ ਵਿੱਚ, ਤਾਂ ਦੋਸਤੋ ਤੁਸੀਂ ਆਪੇ ਲੱਭ ਲੈਣਾ, ਫਾਈਂਡ ਕਰ ਲੈਣਾ, ਤੁਹਾਨੂੰ ਪਤਾ ਲੱਗ ਜਾਵੇਗਾ। ਤਾਂ ਦੋਸਤੋ ਇਹ ਦੋਨੇ ਕੁਐਸਚਨ ਕੀ ਹੈ, ਇਹ ਤਾਂ ਚਲੋ ਮਿਲਣਗੇ ਤੁਹਾਨੂੰ ਅਤੇ ਹੋਰ ਵੀ ਕਾਫੀ ਕੁਐਸਚਨ ਮਿਲ ਜਾਣਗੇ। ਤਾਂ ਦੋਸਤੋ ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਲ ਵਾਰਡਰ ਦਾ ਪੇਪਰ ਜਿਨ੍ਹਾਂ ਨੇ ਫਿਲ ਕੀਤਾ ਹੋਇਆ, seniorassistant ਦਾ ਪੇਪਰ ਕਹਿ ਰਹੇ ਹਨ ਕਿ ਨਵੰਬਰ ਵਿੱਚ ਹੋਵੇਗਾ, ਇਸ ਮਹੀਨੇ ਹੋਵੇਗਾ ਜਾਂ ਨੈਕਸਟ ਮੰਥ ਹੋ ਜਾਵੇਗਾ। ਚਲੋ ਜਦੋਂ ਵੀ ਹੋਇਆ, ਮਤਲਬ ਇਹ ਕੁਐਸਚਨ ਤਾਂ ਪੱਕਾ ਹਨ ਦੋਸਤੋ। exciseinspector, vdo, patwari ਦੀ ਮੈਂ ਗੱਲ ਨਹੀਂ ਕਰਦਾ, ਬਟ ਆਉਣ ਵਾਲੇ ਪੇਪਰਾਂ ਦੇ ਲਈ ਸਾਰਿਆਂ ਦੇ ਲਈ ਇੰਪੋਰਟੈਂਟ ਹੈ ਦੋਸਤੋ। patwari ਦੀਆਂ ਵੈਕੈਂਸੀਜ਼ ਵੀ ਮੇ ਬੀ ਇਸੇ ਮਹੀਨੇ ਆਊਟ ਹੋ ਜਾਣ, ਨਹੀਂ ਤਾਂ ਨੈਕਸਟ ਮੰਥ ਹੋ ਜਾਣਗੀਆਂ ਦੋਸਤੋ। ਤਾਂ ਚੱਲਦੇ ਹਾਂ ਆਪਾਂ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ, ਕਿਉਂਕਿ ਆਪਾਂ ਓਨਲੀ ਕਲਾਸ ਲਗਾਉਣੀ ਹੈ, ਨੋ ਬਕਵਾਸ ਕਰਨੀ ਹੈ ਦੋਸਤੋ। ਕਿਹੜਾ ਦੂਜਾ anglo sikh ਯੁੱਧ ਬੈਟਲ ਆਫ ਗਨਸ ਵਜੋਂ ਜਾਣਿਆ ਜਾਂਦਾ ਹੈ? ਪਤਾ ਨਹੀਂ ਕਿੰਨੇ ਕੁ ਵਾਰ ਪੁੱਛ ਲਿਆ P triple S B ਨੇ ਕੁਐਸਚਨ, ਇਹ P triple S B ਨੇ ਇਹ ਕੁਐਸਚਨ ਪੁੱਛ ਲਿਆ ਹੈ ਕਾਫੀ ਵਾਰ ਦੋਸਤੋ। ਤਾਂ ਤੁਹਾਡੇ ਲਈ ਕੀ ਹੈ, ਮੋਸਟ ਇੰਪੋਰਟੈਂਟ ਕੁਐਸਚਨ ਹੈ ਦੋਸਤੋ, ਵੈਰੀ ਵੈਰੀ ਇੰਪੋਰਟੈਂਟ। ਇਹ ਦੋਸਤੋ ਰਿਸਰਚ ਅਸਿਸਟੈਂਟ ਦਾ ਪੇਪਰ ਦੋ ਹੋਏ ਸਨ ਪੇਪਰ, ਇੱਕ ਰਿਸਰਚ ਅਸਿਸਟੈਂਟ ਦਾ ਪਤਾ ਨਹੀਂ ਕਿਹੜੇ ਮਹਿਕਮੇ ਦਾ ਹੋਇਆ, ਇੱਕ ਕਿਹੜੇ ਮਹਿਕਮੇ ਦਾ ਹੋਇਆ ਸੀ, ਮੈਨੂੰ ਨਹੀਂ ਪਤਾ। ਤਾਂ ਦੋਸਤੋ, ਉਹਨਾਂ ਦੇ ਵਿੱਚ ਕੀ ਹੈ, ਕੁਐਸਚਨ ਇਹ ਪੁੱਛਿਆ ਗਿਆ ਸੀ ਬੈਟਲ ਆਫ ਗਨਸ, ਜੋ ਕਿ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਤਾ ਹੈ ਜੀ। ਇਹਦਾ ਰਾਈਟ ਆਨਸਰ ਹੈ ਜੀ ਬੈਟਲ ਆਫ ਗਨਸ ਗੁਜਰਾਤ ਦੀ ਲੜਾਈ ਹੈ। ਤੇ ਇਹ ਕਿਹੜੀ ਹੈ ਜੀ? ਇਹ ਹੈ ਸੈਕਿੰਡ ਐਂਗਲੋ ਸਿੱਖ ਯੁੱਧ, ਸੈਕਿੰਡ anglo sikh war ਹੈ ਦੋਸਤੋ, ਉਸ ਦੀ ਲੜਾਈ ਹੈ। ਇਸ ਦੇ ਵਿੱਚ ਕਿੰਨੀਆਂ ਲੜਾਈਆਂ ਹੋਈਆਂ ਸਨ? ਸਭ ਤੋਂ ਪਹਿਲਾਂ ਤਾਂ ਕਦੋਂ ਹੋਈ ਸੀ? ਤਾਂ ਸਾਨੂੰ ਪਤਾ ਹੀ ਅਠਾਰਾਂ ਸੌ ਅਠਤਾਲੀ ਉਣੰਜਾ ਦੇ ਵਿੱਚ ਹੋਈ ਸੀ ਪਿਆਰੇ ਦੋਸਤੋ। ਕਿਸ ਨੇ, ਕੌਣ ਸੀ ਗਵਰਨਰ ਜਨਰਲ ਉਦੋਂ? ਉਦੋਂ ਸੀ ਲਾਰਡ ਡਲਹੌਜੀ ਸੀ ਪਿਆਰੇ ਦੋਸਤੋ। ਕਿੰਨੀਆਂ ਇਸ ਦੇ ਵਿੱਚ ਲੜਾਈਆਂ ਸਨ? ਤਾਂ ਚਾਰ ਲੜਾਈਆਂ ਸਨ, ਜਿਨ੍ਹਾਂ ਵਿੱਚੋਂ ਦੋ ਕੀ ਆ ਸਿੱਖ ਜਿੱਤੇ ਸਨ ਅਤੇ ਦੋ ਬ੍ਰਿਟਿਸ਼ ਜਿੱਤੇ ਸਨ ਪਿਆਰੇ ਦੋਸਤੋ। ਇਹ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ ਜੀ। ਟ੍ਰਿਕ ਕੀ ਹੈ ਜੀ? ਟ੍ਰਿਕ ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ ਵਿੱਚ ਵੀ ਦੱਸੀ ਸੀ ਤੇ ਅੱਜ ਵਾਲੀ ਵੀਡੀਓ ਵਿੱਚ ਵੀ ਦੱਸ ਦਿੰਦਾ ਹਾਂ ਕਿ ਰਾਮ ਬਾਈ ਕੀ ਆ, ਰਾਮ ਬਾਈ, ਰਾਮ ਬਾਈ ਕੀ ਆ ਚਿਲਾਇਆ, ਰਾਮ ਬਾਈ ਚਿਲਾਇਆ ਦੋਸਤੋ, ਚਿਲਾਇਆ। ਤਾਂ ਚਲਾਇਆ ਕਿੰਨੇ ਵਜੇ ਦੋਸਤੋ? ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਵਿੱਚ ਚੌਵੀ ਘੰਟਿਆਂ ਵਾਲੀ ਘੜੀ ਚੱਲਦੀ ਹੁੰਦੀ ਸੀ, ਆ ਬਾਰਾਂ ਘੰਟਿਆਂ ਵਾਲੀ ਤਾਂ ਹੁਣੀ ਆਈ ਹੈ, ਮਤਲਬ ਕਿ ਤੇਰਾਂ ਵਜੇ, ਤੇਰਾਂ ਵਜੇ ਚਲਾਇਆ ਸੀ, ਮਤਲਬ ਕਿ ਇੱਕ ਵਜੇ ਅੱਜ ਦਾ ਗੱਲ ਕੀਤੀ ਜਾਵੇ ਤਾਂ ਇੱਕ ਵਜੇ ਚਲਾਇਆ ਸੀ, ਇੱਕ ਵਜੇ ਚਲਾਇਆ ਸੀ, ਰਾਮ ਬਾਈ ਚਲਾਇਆ ਸੀ। ਕੀ ਕਹਿੰਦਾ ਮੁੱਲ ਪੈ ਗਿਆ ਭਾਈ, ਮੁੱਲ ਪੈ ਗਿਆ। ਕਿੰਨੇ ਰੁਪਏ? ਉਹ ਵੀ ਬਾਈ ਰੁਪਏ। ਕਿਸ ਦਾ ਜੀ? ਸਰ ਜੀ ਗੁਜਰਾਤ ਦਾ। ਕਿੰਨਾ ਪਿਆ ਸੀ? ਕਿੰਨੀ ਤਰੀਕ ਨੂੰ? ਇੱਕੀ ਤਰੀਕ ਨੂੰ ਪਿਆ ਸੀ। ਹੁਣ ਆਹ ਤੁਹਾਨੂੰ ਇੱਕੀ ਕਿਵੇਂ ਯਾਦ ਰਹੇਗਾ ਤੇ ਬਾਈ ਕਿਵੇਂ ਯਾਦ ਰਹੇਗਾ? ਸਭ ਤੋਂ ਸੌਖੀ ਟ੍ਰਿਕ ਤੁਹਾਨੂੰ ਮੈਂ ਦੱਸੀ ਹੈ ਜੀ ਕਿ ਜੀ ਦਾ ਨੰਬਰ ਸੱਤ ਹੁੰਦਾ ਹੈ ਤੇ ਟੀ ਮਗਰ ਕੀ ਹੈ, ਟੀ ਤੋਂ ਤਿੰਨ ਲਾਉਣਾ ਹੈ, ਸੱਤ ਜਾਂ ਇੱਕੀ, ਤਾਂ ਇੱਕੀ ਤੁਹਾਨੂੰ ਇਸ ਤਰ੍ਹਾਂ ਯਾਦ ਰਹੇਗਾ, ਜੀ ਸੱਤ ਤੇ ਟੀ ਨੂੰ ਤਿੰਨ ਬਣਾਉਣਾ ਹੈ, ਟੀ ਦਾ ਮਤਲਬ ਹੁੰਦਾ ਤਿੰਨ, ਤੱਤਾ ਤਿੰਨ ਗੁਜਰਾਤ ਤੇ ਤੱਤਾ ਪੈਂਦਾ ਹੈ, ਤੱਤਾ ਤਾਂ ਹੁੰਦਾ ਹੀ ਤਿੰਨ ਵਰਗਾ ਹੈ ਤੇ ਟੀ ਨੂੰ ਅਸੀਂ ਤਿੰਨ ਕਹਿ ਦਿੰਦੇ ਹਾਂ। ਜੇਕਰ WhatsApp language 'ਚ ਦੇਖਿਆ ਜਾਵੇ ਤਾਂ ਟੀ ਤੋਂ ਤਿੰਨ ਪੈਂਦਾ ਹੈ, ਨਾ ਕਿ ਵੀ ਤੋਂ ਪੈਂਦਾ ਹੈ ਦੋਸਤੋ। ਇਹਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਜੀ ਦਾ ਸੱਤ ਨੰਬਰ ਤੇ ਤਿੰਨ ਸੱਤ ਜਾਂ ਇੱਕੀ, ਤਾਂ ਇੱਕੀ ਤਰੀਕ ਨੂੰ। ਤਾਂ ਦੋਸਤੋ ਕੱਲ੍ਹ ਕਿਹੜੇ ਕਿਹੜੇ ਮਹੀਨੇ ਹੋਈਆਂ ਸਨ? ਇੱਕ ਹੋਈ ਸੀ ਨਵੰਬਰ ਦੇ ਵਿੱਚ ਜੀ, ਇਹ ਹੋਈ ਸੀ ਜਨਵਰੀ ਦੇ ਵਿੱਚ, ਇਹ ਵੀ ਜਨਵਰੀ ਦੇ ਵਿੱਚ, ਤੇ ਇਹ ਹੋਈ ਸੀ ਜੀ ਫਰਵਰੀ ਦੇ ਵਿੱਚ ਪਿਆਰੇ ਦੋਸਤੋ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਹੁਣ ਦੇਖੋ ਆਹ ਜੋ ਪਹਿਲੀਆਂ ਸਨ ਨਾ, ਰਾਮ ਬਾਈ ਚਲਾਇਆ ਸੀ, ਕਿਉਂ ਚਲਾਇਆ ਸੀ? ਕਿਉਂਕਿ ਆਹ ਦੋ ਤਾਂ ਸੀਗੀਆਂ ਲੜਾਈਆਂ ਜੋ ਕਿ ਸਿੱਖਾਂ ਨੇ ਜਿੱਤੀਆਂ ਸਨ, ਸਿੱਖ ਕੀ ਆ ਇੱਥੇ ਵੋਨ ਹੋ ਗਏ ਸਨ, ਜਿੱਤ ਗਏ ਸਨ। ਤੇ ਆਹ ਜਿਹੜੀਆਂ ਮਗਰਲੀਆਂ ਰਹਿ ਗਈਆਂ ਮੁਲਤਾਨ ਤੇ ਗੁਜਰਾਤ, ਇਹ ਕੌਣ ਜਿੱਤੇ ਸਨ ਜੀ? ਬਸ ਈਸਟ ਇੰਡੀਆ ਕੰਪਨੀ ਬ੍ਰਿਟਿਸ਼ਰ ਜਿੱਤੇ ਸਨ। ਵੈਰੀ ਵੈਰੀ ਇੰਪੋਰਟੈਂਟ। ਤੇ ਇਸ ਕਰਕੇ ਗੁਜਰਾਤ ਦੀ ਲੜਾਈ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ।
I hope ਤੁਹਾਨੂੰ ਬਾਹਲੀ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਦੱਬ ਕੇ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਣਾ ਕਿ ਕਿਸ ਤਰ੍ਹਾਂ ਦੀ ਵੀਡੀਓ ਲੱਗੀ, ਤੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਅੱਗੇ ਕਹਿੰਦਾ ਹੈ ਜੀ, ਦੂਜੇ ਐਂਗਲੋ ਸਿੱਖ ਯੁੱਧ ਦਾ ਸਹੀ ਕ੍ਰਮ ਕੀ ਸੀ? ਹੁਣੇ ਤਾਂ ਦੱਸਿਆ ਹੈ ਕਿ ਰਾਮ ਬਾਈ ਕੀ ਆ ਚਿਲਾਇਆ ਸੀ, ਕਹਿੰਦਾ ਮੁੱਲ ਪੈ ਗਿਆ ਗੁਜਰਾਤ ਦਾ। ਬਸ ਦੇਖ ਲਓ ਆਰ ਸੀ ਐਮ ਜੀ ਕਿੱਥੇ ਪਿਆ ਹੈ। ਰਾਮਨਗਰ ਦੀ ਲੜਾਈ ਆ ਪਿਆ ਜੀ, ਚੀਲਿਆਂ ਵਾਲੀ ਦੀ ਲੜਾਈ ਮਤਲਬ ਚਿਲਾਇਆ ਤੋਂ ਚੀਲਿਆਂ ਵਾਲੀ ਦੀ ਲੜਾਈ, ਤੇ ਆ ਨਹੀਂ ਹੈ ਤਾਂ ਗੁਜਰਾਤ ਦੀ, ਮਤਲਬ ਕਿ ਇਹ ਆਪਸ਼ਨ ਤੁਹਾਡਾ ਰਾਈਟ ਆਨਸਰ ਹੈ। ਦੋਸਤੋ, ਪੇਪਰ ਦੇ ਵਿੱਚ ਸਮਾਰਟਨੈਸ ਅਪਰੋਚ ਤੁਸੀਂ ਇਸ ਤਰ੍ਹਾਂ ਯੂਜ਼ ਕਰ ਸਕਦੇ ਹੋ ਜੇਕਰ ਤੁਹਾਨੂੰ ਪਤਾ ਹੈ। ਜੇਕਰ ਤੁਸੀਂ ਕ੍ਰੈਮ ਕਰਕੇ ਕੁਐਸਚਨ ਕਰ ਰਹੇ ਹੋ ਨਾ, ਉਲਝ ਜਾਓਗੇ ਇਸ ਤਰ੍ਹਾਂ ਦੇ ਕੁਐਸਚਨ ਵਿੱਚ। ਰਾਮਨਗਰ ਦੀ ਲੜਾਈ, ਚੀਲਿਆਂ ਵਾਲੀ ਦੀ ਲੜਾਈ, ਚਲਾਇਆ ਤੋਂ ਚੀਲਿਆਂ ਵਾਲਾ ਤੇ ਮੁੱਲ ਪੈ ਗਿਆ ਤੋਂ ਕੀ ਹੈ ਮੁਲਤਾਨ ਹੋਣਾ ਸੀ, ਬਟ ਮੁਲਤਾਨ ਨਹੀਂ ਹੈ, ਇੱਥੇ ਕੀ ਹੈ ਗੁਜਰਾਤ ਦੀ ਲੜਾਈ ਹੈ। ਵੈਰੀ ਸਿੰਪਲ ਦੋਸਤੋ, ਕੁਐਸਚਨ ਇੱਕ ਨੰਬਰ ਦਾ ਸਾਨੂੰ ਆਉਣਾ ਜ਼ਰੂਰੀ ਹੈ ਜੀ। ਅੱਗੇ ਕਹਿੰਦਾ ਹੈ ਜੋੜੀ ਮਿਲਾਓ, ਮਿਲਾ ਦਿੰਦੇ ਆ ਸਰ ਜੀ। ਰਾਮਨਗਰ ਦੀ ਲੜਾਈ, ਤਾਂ ਰਾਮਨਗਰ ਦੀ ਲੜਾਈ ਦੋਸਤੋ ਸਾਨੂੰ ਪਤਾ ਹੈ ਕਿ ਰਾਮ ਕੀ ਸੀ, ਇੱਕ ਬਾਈ ਸੀ, ਤਾਂ ਬਾਈ ਕੀ ਹੋਵੇਗਾ, ਨਵੰਬਰ ਹੋਵੇਗਾ। ਤਾਂ ਬਾਈ ਪਹਿਲੀ ਗੱਲ ਤਾਂ ਇੱਥੇ ਦੇਖਿਆ ਤੇ ਪਹਿਲੇ ਦਾ ਬੀ ਦੇਖਿਆ, ਪਹਿਲੇ ਦਾ ਬੀ ਦੇਖਿਆ, ਦੋ ਆਪਸ਼ਨਾਂ ਤਾਂ ਚੱਕ ਦਿੱਤੀਆਂ ਨਾ, ਸੌਖਾ ਹੋ ਗਿਆ। ਹੁਣ ਦੂਜੇ ਤੇ ਚੀਲਿਆਂ ਵਾਲੀ ਚਲਾਇਆ ਸੀ ਕਿੰਨੇ ਵਜੇ ਸਰ ਜੀ? ਇੱਕ ਵਜੇ ਚਲਾਇਆ ਸੀ, ਬਟ ਚੌਵੀ ਘੰਟਿਆਂ ਵਾਲੀ ਘੜੀ ਦੇ ਵਿੱਚ ਤੇਰਾਂ, ਤਾਂ ਤੇਰਾਂ ਤਰੀਕ ਆ ਗਿਆ ਏ ਆਪਸ਼ਨ, ਮਤਲਬ ਕੀ ਹੈ ਏ ਆਪਸ਼ਨ ਨਹੀਂ ਏ, ਤਾਂ ਦੂਜੇ ਦਾ ਏ ਆਵੇਗਾ, ਮਤਲਬ ਕਿ ਬੀ ਆਪਸ਼ਨ ਇਸ ਦਾ ਰਾਈਟ ਆਨਸਰ ਹੈ। ਦੋਸਤੋ, ਇਸ ਤਰ੍ਹਾਂ ਕਰੋਗੇ ਤਾਂ ਬਾਹਲੇ ਵਧੀਆ ਰਹੋਗੇ। ਇਹ ਮੇਰੀ ਸੈਲਫ ਸਟੱਡੀ ਬੋਲਦੀ ਹੈ, ਐਵੇਂ ਕ੍ਰੈਮ ਕਰਨ ਦਾ ਕੋਈ ਫਾਇਦਾ ਨਹੀਂ ਦੋਸਤੋ। ਵੈਰੀ ਵੈਰੀ ਇੰਪੋਰਟੈਂਟ, ਬੜਾ ਸਿੰਪਲ ਕੁਐਸਚਨ ਹੈ ਜੀ, ਬਹੁਤ ਵਧੀਆ ਵੀਰੇ। ਲਾਈਵ ਮੈਂ ਤਾਂ ਬੰਦ ਕਰ ਦਿੱਤੀਆਂ ਦੋਸਤੋ ਕੁਝ ਕੁ ਸਮੇਂ ਦੇ ਲਈ, ਕਿਉਂਕਿ ਇੱਕ ਤਾਂ ਵੈਸੇ ਵੀ ਕਾਰਨ ਹੈ ਤੇ ਇੱਕ ਕੀ ਹੈ ਪੇਪਰ ਨਜ਼ਦੀਕ ਆਉਣ ਦੇ ਕਰਕੇ ਨਾ ਬਾਹਲੀ ਛੇਤੀ ਆਪਾਂ ਕੁਐਸਚਨ ਕਰ ਸਕੀਏ ਵੱਧ ਤੋਂ ਵੱਧ। ਪੰਜਾਬ ਦਾ ਆਖਰੀ ਸਿੱਖ ਸ਼ਾਸਕ ਕੌਣ ਸੀ? ਤਾਂ ਦੋਸਤੋ ਤੁਹਾਨੂੰ ਮੈਂ ਟ੍ਰਿਕ ਬੜੀ ਘੈਂਟ ਦੱਸੀ ਹੈ, ਇਸ ਦਾ ਰਾਈਟ ਆਨਸਰ ਤਾਂ ਕੀ ਹੈ ਜੀ? Maharaja Daleep Singh. ਆਪਾਂ ਕੱਲ੍ਹ ਵਾਲੀ ਵੀਡੀਓ ਵਿੱਚ ਵੀ ਕੀਤਾ ਸੀ ਤੇ ਅੱਜ ਵਾਲੀ ਵੀਡੀਓ ਵਿੱਚ ਵੀ ਕਰ ਲਿਆ ਹੈ। ਟ੍ਰਿਕ ਕੀ ਦੱਸੀ ਸੀ ਕਿ ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਕਿ ਉਹ ਯਾਰ ਆਹ ਗੱਲ ਸੁਣੀ, ਉਹਨੂੰ ਨਹੀਂ ਸੁਣਦਾ। ਆਪਾਂ ਕੀ ਕਹਿੰਦੇ ਹੁੰਦੇ ਹਾਂ? ਆਪਾਂ ਕਹਿੰਦੇ ਹੁੰਦੇ ਹਾਂ ਨਾ, ਉਹ ਕੰਨ ਚੋਂ ਸੁਣਦਾ ਤੈਨੂੰ, ਕੰਨ ਚੋਂ ਸੁਣਦਾ ਤੈਨੂੰ, ਆਪਾਂ ਹੀ ਕਹਿੰਦੇ ਹੁੰਦੇ ਹਾਂ ਨਾ, ਸੁਣਦਾ ਨਹੀਂ, ਜਾਂ ਆਪਾਂ ਨਹੀਂ ਕਹਿੰਦੇ ਹੁੰਦੇ ਹਾਂ ਕੰਨ ਚੋਂ ਸੁਣਦਾ ਨਹੀਂ। ਮਤਲਬ ਕਿ ਕੇ ਤੋਂ ਖੜਕ ਸਿੰਘ, ਐਨ ਤੋਂ ਨੌ ਨਿਹਾਲ ਸਿੰਘ, ਸੀ ਤੋਂ ਚੰਦ ਕੌਰ, ਐਸ ਤੋਂ ਸ਼ੇਰ ਸਿੰਘ ਤੇ ਡੀ ਤੋਂ daleep singh. ਪਿਆਰੇ ਦੋਸਤੋ, ਇਸ ਤਰ੍ਹਾਂ ਟ੍ਰਿਕ ਦੇ ਨਾਲ ਯਾਦ ਰੱਖੋਗੇ ਤਾਂ ਬਾਹਲੇ ਵਧੀਆ ਰਹੋਗੇ। ਵੈਰੀ ਵੈਰੀ ਇੰਪੋਰਟੈਂਟ, ਕੰਨ ਚੋਂ ਸੁਣਦਾ ਨਹੀਂ ਤਾਂ ਨਹੀਂ ਤਾਂ ਵੈਸੇ ਹੈ ਦੋਸਤੋ, ਬਸ ਕੰਨ ਚੋਂ ਸੁਣਦਾ ਨਹੀਂ ਤਾਂ ਇਹ ਕੀ ਹੈ, ਆਮ ਜੀ ਆਪਣੀ ਪੰਜਾਬੀਆਂ ਦੀ ਟ੍ਰਿਕ ਹੈ। ਵੈਰੀ ਵੈਰੀ ਇੰਪੋਰਟੈਂਟ, ਆਮ ਜੀ ਗੱਲ ਹੈ ਜੀ।
ਅੱਗੇ ਕਹਿੰਦਾ, ਕਿਹੜੀ ਸੰਧੀ ਦੁਆਰਾ ਬ੍ਰਿਟਿਸ਼ ਨੇ ਵੀ ਬਿਸਤ ਦੁਆਬ ਤੇ ਕਬਜ਼ਾ ਕੀਤਾ ਸੀ? ਬਿਸਤ ਤੁਹਾਨੂੰ ਮੈਂ ਦੱਸਿਆ ਹੈ ਕਿ ਬੱਬਾ ਆ ਗਿਆ, ਸੱਸਾ ਆ ਗਿਆ, ਤਾਂ ਇਹ ਕੀ ਹੈ? ਬਿਆਸ ਹੋ ਗਿਆ, ਸਤਲੁਜ ਹੈ। ਬਿਆਸ ਤੇ ਸਤਲੁਜ ਦੇ ਦਰਿਆ ਦੇ ਵਿਚਕਾਰਲੇ ਇਲਾਕੇ ਨੂੰ ਬਿਸਤ ਦੁਆਬ ਕਿਹਾ ਜਾਂਦਾ ਹੈ। ਤਾਂ ਦੋਸਤੋ, ਬਿਆਸ ਅਤੇ ਸਤਲੁਜ ਦਰਿਆ ਤੇ ਕਬਜ਼ਾ ਕੀਤਾ ਸੀ। ਬਿਸਤ ਦੁਆਬ ਤੇ ਕਬਜ਼ਾ ਕਦੋਂ ਕਰ ਲਿਆ ਸੀ? ਜਦੋਂ ਲਾਹੌਰ ਦੀ ਸੰਧੀ ਹੋ ਗਈ ਸੀ। ਕਦੋਂ ਹੋਈ ਸੀ? ਟ੍ਰਿਕ ਬੜੀ ਘੈਂਟ ਦੱਸੀ ਹੈ ਤੁਹਾਨੂੰ। ਮੈਂ ਕਿਹਾ ਸੀ ਕਿ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ ਕਿ ਅਠਾਰਾਂ ਸੌ ਛਿਆਲੀ ਦੇ ਵਿੱਚ ਸੰਧੀ ਹੋਈ ਸੀ। ਬਿਲਕੁਲ ਸਰ ਜੀ। ਆ ਮਗਰਲੇ ਛੇ ਨਾਲ ਹੀ ਛੇੜਖਾਨੀ ਕਰਨੀ ਹੈ। ਛੇ ਦਾ ਪਹਿਲਾਂ ਤਾਂ ਅੱਧ ਕਰ ਦਿਓ, ਤਿੰਨ ਹੋ ਗਿਆ ਸਰ ਜੀ। ਛੇ ਦਾ ਅੱਧ ਕੀਤਾ, ਤਿੰਨ ਹੋ ਗਿਆ। ਫਿਰ ਛੇ ਨੂੰ ਪੁੱਠਾ ਕਰ ਦਿਓ, ਨੌ ਹੋ ਗਿਆ। ਨੌ ਤਿੰਨ ਅਠਾਰਾਂ ਸੌ ਛਿਆਲੀ ਨੂੰ ਕੀ ਹੋਇਆ ਸੀ? ਲਾਹੌਰ ਦੀ ਸੰਧੀ ਹੋਈ ਸੀ। ਤਿੰਨ ਮਤਲਬ ਕੀ ਆ? ਮਾਰਚ। ਕਈ ਵਾਰ ਸਾਡੇ ਕੋਲ ਕੀ ਆ, ਮੰਥ ਹੀ ਆ ਜਾਂਦਾ। ਕਿਹੜੇ ਮਹੀਨੇ ਹੋਈ ਸੀ? ਮਾਰਚ ਦੇ ਵਿੱਚ ਹੋਈ ਸੀ। ਵੈਰੀ ਵੈਰੀ ਇੰਪੋਰਟੈਂਟ ਦੋਸਤੋ, ਟ੍ਰਿਕਸ ਨਾਲ ਕਰੋ। ਇਸ ਤਰ੍ਹਾਂ ਦੀ ਟ੍ਰਿਕਸ ਤੁਹਾਨੂੰ ਕਿਸੇ ਵੀ ਚੈਨਲ ਤੇ ਨਹੀਂ ਮਿਲੇਗੀ ਜੀ। ਵੈਰੀ ਵੈਰੀ ਇੰਪੋਰਟੈਂਟ ਜੀ। ਅੱਗੇ ਕਹਿੰਦਾ ਪਿਆਰੇ ਦੋਸਤੋ ਕਿ ਕੁਐਸਚਨ ਕੀ ਬੋਲ ਰਿਹਾ ਹੈ? ਕਹਿੰਦਾ ਇਹ Maharaja Daleep Singh ਕਿੰਨਾ ਦਾ ਪੁੱਤਰ ਸੀ? Maharaja Daleep Singh ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਸੀ। ਬਟ ਕੀ ਉਹਨਾਂ ਦੀ ਮਦਰ ਕੌਣ ਸੀ? ਤਾਂ ਮਦਰ ਦੋਸਤੋ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਹਾਰਾਣੀ ਜਿੰਦ ਕੌਰ ਸੀ, ਜਿਨ੍ਹਾਂ ਨੂੰ ਕੀ ਹੈ, ਰੀਜੈਂਟ ਦੇ ਵਜੋਂ ਉਤਾਰਿਆ ਗਿਆ ਸੀ। ਕਿਹੜੀ ਸੀ? ਭੈਰੋਵਾਲ ਦੀ ਸੰਧੀ ਦੇ ਵਿੱਚ ਦੋਸਤੋ। ਉਦੋਂ ਕੀ ਆ, ਆਪਣਾ ਕਿਹੜਾ ਸੀ ਉਹ ਦੋਸਤੋ, ਹੈਨਰੀ ਲਾਰੈਂਸ ਨੂੰ ਲਗਾ ਦਿੱਤਾ ਗਿਆ ਸੀ ਰੀਜੈਂਟ ਵਜੋਂ। ਵੈਰੀ ਵੈਰੀ ਇੰਪੋਰਟੈਂਟ ਜੀ। ਮਹਾਰਾਣੀ ਜਿੰਦ ਕੌਰ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਕਹਿੰਦਾ ਹੈ ਦੋਸਤੋ, Maharaja Daleep Singh ਦੀ ਮੌਤ ਕਿੱਥੇ ਹੋਈ? ਤਾਂ Maharaja Daleep Singh ਦੀ ਮੌਤ ਸਾਨੂੰ ਪਤਾ ਹੈ ਕਿ ਇਹਨਾਂ ਤੋਂ ਕੋਹੀਨੂਰ ਦਾ ਹੀਰਾ ਲੈ ਲਿਆ ਸੀ। ਕਦੋਂ ਲਿਆ ਸੀ ਜੀ? ਅਠਾਰਾਂ ਸੌ ਉਣੰਜਾ ਦੇ ਵਿੱਚ ਅਧਿਕਾਰ ਕਰ ਲਿਆ ਸੀ ਪਿਆਰੇ ਦੋਸਤੋ। ਤੇ ਉਹੀ ਚੀਜ਼ ਇੱਥੇ ਵੀ ਚੱਲੇਗੀ। ਨੌ ਦਾ ਕੀ ਆ, ਪੁੱਠਾ ਕੀਤਾ, ਛੇ ਬਣ ਗਿਆ, ਛੇ ਦਾ ਅੱਧ ਕੀਤਾ, ਤਿੰਨ ਹੋ ਗਿਆ ਜੀ। ਤੇ ਆਹ ਇੱਕ ਤੇ ਆਹ ਨੌ, ਉੱਨੀ ਤੇ ਦਸ ਉਨੱਤੀ ਹੁੰਦਾ ਹੈ। ਮਤਲਬ ਕੀ ਆ, ਮੇਬੀ ਇੰਨੀ ਕੁ ਆਹ ਡੇਟ ਹੋਊਗੀ ਉਨੱਤੀ ਤਿੰਨ ਅਠਾਰਾਂ ਸੌ ਉਣੰਜਾ। ਬਾਕੀ ਤੁਸੀਂ ਚੈੱਕ ਕਰ ਲੈਣਾ ਜੀ। ਇਹ ਤਾਂ ਤੁਹਾਨੂੰ ਮੈਂ ਹੁਣੇ ਹੀ ਦੱਸੀ ਹੈ, ਵਿਦ ਇਨ ਸੈਕਿੰਡ ਦੇ ਵਿੱਚ ਬਣਾ ਕੇ ਦੱਸੀ ਹੈ, ਬਾਕੀ ਚੈੱਕ ਕਰ ਲੈਣਾ ਦੋਸਤੋ। ਤਾਂ ਇਸ ਦੇ ਬਾਰੇ ਮੈਂ ਕੋਈ ਇੰਨੀ ਗੱਲਬਾਤ ਨਹੀਂ ਕਰਾਂਗਾ। Maharaja Daleep Singh ਦੀ ਮੌਤ ਕਿੱਥੇ ਹੋਈ ਸੀ? ਤਾਂ ਸਰ ਜੀ ਉਹ ਹੋਈ ਸੀ ਪੈਰਿਸ ਵਿਖੇ। ਪੈਰਿਸ, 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 ਜਿੱਥੇ ਕੀ ਹੈ, ਪੈਰਿਸ ਵਿਖੇ ਮਤਲਬ ਕੀ ਹੈ, ਫਰਾਂਸ, ਪੈਰਿਸ ਫਰਾਂਸ ਵਿਖੇ ਕੀ ਹੈ, ਸਾਡਾ ਯੂਨੈਸਕੋ ਦਾ ਜੋ ਆਰਗੇਨਾਈਜੇਸ਼ਨ ਹੈ ਯੂਨੈਸਕੋ, ਉਸ ਦਾ ਕੀ ਹੈ, ਹੈੱਡਕੁਆਟਰ ਹੈ ਪਿਆਰੇ ਦੋਸਤੋ। ਇਹ ਵੀ ਤੁਸੀਂ ਨਾਲ ਨਾਲ ਯਾਦ ਰੱਖਣਾ ਹੈ ਜੀ। ਅੱਗੇ ਦੇਖਿਆ ਜਾਵੇ ਤਾਂ ਦੋਸਤੋ ਕਹਿੰਦਾ ਹੈ, Maharaja Daleep Singh ਦੁਆਰਾ ਆਪਣੇ ਆਖਰੀ ਸਮੇਂ ਵਿੱਚ ਕਿਸ ਧਰਮ ਨੂੰ ਅਪਣਾਇਆ ਗਿਆ ਸੀ? ਅਖੀਰਲੇ ਸਮੇਂ ਵਿੱਚ ਤਾਂ ਸਾਨੂੰ ਪਤਾ ਧਰਮ ਪਰਿਵਰਤਨ ਹੋਇਆ ਸੀ, ਤਾਂ ਹੀ ਤਾਂ ਸਿੰਘ ਸਭਾ ਬਣੀ ਸੀ ਨਾ। ਅਠਾਰਾਂ ਸੌ ਤਿਹੱਤਰ ਦੇ ਵਿੱਚ ਸਿੰਘ ਸਭਾ ਤਾਂ ਹੀ ਬਣੀ ਸੀ।
ਤੇ ਦੋਸਤੋ, ਉਹ ਕੀ ਹੈ? East India company ਸੀ। ਈਸਟ ਇੰਡੀਆ ਕੰਪਨੀ ਓਬਵੀਅਸ ਹੈ, ਕੀ ਹੈ ਇਹ? ਈਸਾਈ ਧਰਮ ਹੋਵੇਗਾ। ਵੈਰੀ ਵੈਰੀ ਇੰਪੋਰਟੈਂਟ, ਬਹੁਤ ਵਧੀਆ ਜੀ। ਅੱਗੇ ਕਹਿੰਦਾ ਕੁਐਸਚਨ ਦੋਸਤੋ, ਕਿਸ ਨੂੰ ਬਲੈਕ ਪ੍ਰਿੰਸ ਆਫ ਪਰਥਸ਼ਾਇਰ ਕਿਹਾ ਜਾਂਦਾ ਹੈ ਦੋਸਤੋ? ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਕਿਉਂਕਿ ਬੜਾ ਇੰਪੋਰਟੈਂਟ ਕੁਐਸਚਨ ਹੈ। ਕੰਪੀਟੀਸ਼ਨ ਬਹੁਤ ਜ਼ਿਆਦਾ ਹਾਈ ਹੋ ਚੁੱਕਾ ਹੈ, ਇਸ ਤਰ੍ਹਾਂ ਦਾ ਕੁਐਸਚਨ ਆਵੇਗਾ। ਪੀ ਟ੍ਰਿਪਲ ਐਸ ਬੀ ਵਾਲੇ ਨੇ ਇਹ ਕੁਐਸਚਨ ਬਹੁਤ ਘੱਟ ਪੁੱਛਿਆ ਪੇਪਰ ਵਿੱਚ, ਬਟ ਜੇਕਰ ਆ ਗਿਆ ਤਾਂ ਤੁਸੀਂ ਭੜਕਾ ਕੇ ਮਾਰਿਓ ਦੋਸਤੋ। ਬਲੈਕ ਪ੍ਰਿੰਸ ਆਫ ਪਰਥਸ਼ਾਇਰ ਕਿਹਾ ਜਾਂਦਾ ਹੈ ਜੀ ਕਿਸ ਨੂੰ ਜੀ? ਕੁੰਵਰ ਨੌ ਨਿਹਾਲ ਸਿੰਘ ਨੂੰ ਨਹੀਂ ਕਿਹਾ ਜਾਂਦਾ ਸਰ ਜੀ, Maharaja Daleep Singh ਨੂੰ ਕਿਹਾ ਜਾਂਦਾ ਹੈ। ਵੈਰੀ ਵੈਰੀ ਇੰਪੋਰਟੈਂਟ, ਜੇਕਰ ਆਪਸ਼ਨਾਂ ਆ ਗਈਆਂ ਨਾ, ਇੱਥੇ ਤੁਹਾਨੂੰ ਪਤਾ ਮੈਂ Maharaja Daleep Singh ਦੇ ਕੁਐਸਚਨ ਕਰ ਰਿਹਾ, ਬਟ ਮਿਕਸ ਕੁਐਸਚਨਾਂ ਦੇ ਵਿੱਚ ਤੁਸੀਂ ਉਲਝ ਜਾਓਗੇ। ਤਾਂ Maharaja Daleep Singh ਇਸ ਦਾ ਰਾਈਟ ਆਨਸਰ ਹੈ ਪਿਆਰੇ ਦੋਸਤੋ। ਅੱਗੇ ਕਹਿੰਦਾ ਹੈ ਜੀ ਕਿ ਨੈਕਸਟ ਕੁਐਸਚਨ ਕੀ ਕਹਿੰਦਾ ਹੈ? ਅੰਗਰੇਜ਼ਾਂ ਨੂੰ ਕੋਹੀਨੂਰ ਹੀਰਾ ਕਿੱਥੋਂ ਮਿਲਿਆ ਸੀ? ਤਾਂ ਸਰ ਜੀ, ਸਾਨੂੰ ਪਤਾ ਹੈ ਜੀ, ਉਹ ਮਿਲਿਆ ਸੀ Maharaja Daleep Singh ਤੋਂ। ਹੀਰਾ ਲੈ ਕੇ ਇੰਗਲੈਂਡ ਭੇਜਿਆ ਗਿਆ ਸੀ, ਪੈਨਸ਼ਨ ਲਗਾ ਕੇ ਭੇਜਿਆ ਗਿਆ ਸੀ। ਬਹੁਤ ਵਧੀਆ ਜੀ। ਮਹਾਰਾਣੀ ਜਿੰਦ ਕੌਰ ਕੌਣ ਸੀ? ਤਾਂ ਮਹਾਰਾਜਾ ਰਣਜੀਤ ਸਿੰਘ ਦੀ ਦੋਸਤੋ ਮਾਤਾ ਸੀ? ਨਾ ਸਰ ਜੀ, ਮਾਤਾ ਕਦੋਂ ਸੀ? ਮਾਤਾ ਤਾਂ ਰਾਜ ਕੌਰ ਸੀ ਜੀ, ਜੋ ਕਿ ਫੁਲਕੀਆ ਮਿਸਲ ਤੋਂ ਸੀ। ਮਹਾਰਾਣੀ ਜਿੰਦ ਕੌਰ ਕੌਣ ਸੀ? ਤਾਂ ਦੋਸਤੋ, ਮਹਾਰਾਜਾ ਰਣਜੀਤ ਸਿੰਘ ਦੀ ਪਤਨੀ ਸੀ ਪਿਆਰੇ ਦੋਸਤੋ। Very very important question. ਅੱਗੇ ਕਹਿੰਦਾ ਹੈ ਜੀ, ਅਠਾਰਾਂ ਸੌ ਪੰਤਾਲੀ ਵਿੱਚ ਕਿਸ ਨੇ ਲਾਲ ਸਿੰਘ ਨੂੰ ਪੰਜਾਬ ਰਾਜ ਦਾ ਵਜ਼ੀਰ ਬਣਾਇਆ ਸੀ? ਹੁਣ ਦੋ ਆ ਬੰਦੇ, ਇੱਕ ਤਾਂ ਲਾਲ ਸਿੰਘ ਹੈ ਪਿਆਰੇ ਦੋਸਤੋ, ਇੱਕ ਤਾਂ ਲਾਲ ਸਿੰਘ ਹੈ ਤੇ ਦੂਜਾ ਕਿਹੜਾ ਹੈ? ਤੇਜ ਸਿੰਘ। ਹੁਣ ਧਿਆਨ ਨਾਲ ਦੇਖਿਓ, ਕਿਉਂਕਿ ਪੇਪਰ 'ਚ ਬੜੀ ਵਾਰ ਕੁਐਸਚਨ ਆਇਆ ਹੈ। ਲੱਲੇ ਤੋਂ ਕੀ ਪੈਂਦਾ? ਲਾਲ ਸਿੰਘ। ਤੇ ਲੱਲੇ ਤੋਂ ਕੀ ਪੈਂਦਾ ਹੈ? ਲਾਹੌਰ। ਹੁਣ ਗੱਲ ਲਾਹੌਰ ਦੀ ਹੋ ਰਹੀ ਹੈ। ਲਾਹੌਰ ਦਾ ਕੀ ਹੈ? ਇਹ ਲਾਲ ਅੱਖਾਂ ਵਾਲਾ ਕੀ ਸੀ ਲਾਹੌਰ ਦਾ? ਓਬਵੀਅਸ ਹੈ, ਰਾਸ਼ਟਰਪਤੀ ਤਾਂ ਹੋਵੇਗਾ ਹੀ ਨਹੀਂ ਉਦੋਂ, ਉਦੋਂ ਪ੍ਰਧਾਨ ਮੰਤਰੀ ਹੋਵੇਗਾ। ਤਾਂ ਪ੍ਰਧਾਨ ਮੰਤਰੀ ਸੀ ਪਿਆਰੇ ਦੋਸਤੋ, ਪ੍ਰਧਾਨ ਮੰਤਰੀ ਸੀ। ਇਸ ਤਰ੍ਹਾਂ ਯਾਦ ਰੱਖਣਾ ਹੈ, ਲਾਲ ਅੱਖਾਂ ਵਾਲਾ ਪ੍ਰਧਾਨ ਮੰਤਰੀ ਸੀ ਲਾਹੌਰ ਦਾ। ਤੇ ਤੇਜ਼ ਬੰਦਾ ਸੀ ਜਿਹੜਾ, ਉਦੋਂ ਕੀ ਹੈ, ਪ੍ਰਧਾਨ ਮੰਤਰੀ ਥੱਲੇ ਕੀ ਹੈ? ਫੌਜਾਂ ਹੁੰਦੀਆਂ ਸਨ। ਤਾਂ ਫੌਜਾਂ ਦਾ ਕੀ ਸੀ? ਫੌਜਾਂ ਦਾ ਮੁਖੀਆ ਸੀ, ਫੌਜਾਂ ਦਾ ਮੁਖੀਆ ਸੀ ਪਿਆਰੇ ਦੋਸਤੋ। ਕੌਣ ਸੀ ਉਹ? ਤੇਜ਼ ਬੰਦਾ ਸੀ। ਤੇਜ਼ ਬੰਦਾ ਮਤਲਬ ਕੀ ਹੈ? ਤੇਜ ਸਿੰਘ ਸੀ ਫੌਜਾਂ ਦਾ ਮੁਖੀਆ ਪਿਆਰੇ ਦੋਸਤੋ, ਇਹ ਯਾਦ ਰੱਖਣਾ ਹੈ। ਤਾਂ ਲਾਲ ਸਿੰਘ ਨੂੰ ਪੰਜਾਬ ਰਾਜ ਦਾ, ਮਤਲਬ ਕਿ ਲਾਹੌਰ ਕਿਹਾ ਜਾਂਦਾ, ਲਾਹੌਰ ਸੂਬਾ ਕਿਹਾ ਜਾਂਦਾ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਪੰਜਾਬ ਰਾਜ ਦਾ ਵਜ਼ੀਰ ਬਣਾਇਆ ਗਿਆ, ਮਤਲਬ ਕਿ ਪ੍ਰਧਾਨ ਮੰਤਰੀ ਬਣਾਇਆ ਗਿਆ। ਤਾਂ ਦੋਸਤੋ, ਇਹ ਕੀ ਹੈ?
ਕਿਸ ਨੇ ਬਣਾਇਆ ਸੀ? ਤਾਂ ਵੈਰੀ ਵੈਰੀ ਇੰਪੋਰਟੈਂਟ, ਮਹਾ ਮਹਾਰਾਣੀ ਜਿੰਦ ਕੌਰ ਜੀ ਨੇ ਬਣਾਇਆ ਸੀ। ਇਹ ਤੁਸੀਂ ਯਾਦ ਰੱਖਣਾ ਹੈ, ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਪੀਸੀਐਸ, ਪੀਪੀਐਸਸੀ ਜੋ ਐਗਜ਼ਾਮ ਕੰਡਕਟ ਕਰਾਉਂਦੀ ਹੁੰਦੀ ਹੈ ਤੇ ਪੀ ਟ੍ਰਿਪਲ ਐਸ ਬੀ ਨੇ ਤਾਂ ਬਾਹਲੀ ਘੱਟ ਵਾਰ ਪੁੱਛਿਆ, ਬਟ ਆਹ ਜੋ ਪੇਪਰ 'ਚ ਪੁੱਛਦਾ ਹੁੰਦਾ ਨਾ, ਇੱਕ ਵਾਰ ਕੁਐਸਚਨ ਪੁੱਛਦਾ ਹੁੰਦਾ, ਵਾਰ-ਵਾਰ ਨਹੀਂ ਪੁੱਛਦਾ, ਬਟ ਪੀ ਟ੍ਰਿਪਲ ਐਸ ਬੀ ਇੱਥੋਂ ਕੁਐਸਚਨ ਲੈ ਕੇ ਆ ਜਾਂਦੀ ਹੈ, ਤਾਂ ਕੁਐਸਚਨ ਯਾਦ ਰੱਖਣਾ ਜੀ। ਕਹਿੰਦਾ ਹੈ, ਕਿਹੜਾ ਮਰਾਠਾ ਆਗੂ ਰਣਜੀਤ ਸਿੰਘ ਨੂੰ ਉਸ ਦੇ ਦਰਬਾਰ ਵਿੱਚ ਮਿਲਣ ਆਇਆ ਸੀ? ਮਰਾਠਾ ਆਗੂ ਸੀ, ਰਣਜੀਤ ਸਿੰਘ ਨੂੰ ਉਸ ਦੇ ਦਰਬਾਰ ਵਿੱਚ ਮਿਲਣ ਆਇਆ ਸੀ ਪਿਆਰੇ ਦੋਸਤੋ। ਤਾਂ ਇਸ ਦਾ ਰਾਈਟ ਆਨਸਰ ਹੈ ਜੀ, ਕੀ ਹੈ ਦੋਸਤੋ? ਇਹ ਹੈ ਜੀ ਜਸਵੰਤ ਰਾਓ ਹੋਲਕਰ। ਇਸ ਦਾ ਰਾਈਟ ਆਨਸਰ ਹੈ ਜਸਵੰਤ ਰਾਓ ਹੋਲਕਰ। ਜਸ ਸੀ ਕਿ ਮੈਂ ਰਣਜੀਤ ਸਿੰਘ ਨੂੰ ਮਿਲਾਂਗਾ, ਮਹਾਰਾਜਾ ਰਣਜੀਤ ਸਿੰਘ ਨੂੰ ਮਿਲਾਂਗਾ, ਤਾਂ ਜਸਵੰਤ ਰਾਏ ਹੋਲਕਰ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੇਖਿਆ ਜਾਵੇ ਤਾਂ ਦੋਸਤੋ ਨਹੀਂ ਹੈ, ਤਾਂ ਨਹੀਂ ਹੈ ਤਾਂ ਜਿੰਨੇ ਵੀ ਕੁਐਸਚਨ ਹੋ ਗਏ ਨਾ, ਤੁਸੀਂ ਕੀ ਹੈ ਪੱਕੀ ਤਰ੍ਹਾਂ ਦੇ ਨਾਲ ਦੇਖ ਲਓ ਤੇ ਯਾਦ ਕਰ ਲਓ, ਕਿਉਂਕਿ ਮੋਸਟ ਇੰਪੋਰਟੈਂਟ ਕੁਐਸਚਨ ਪੇਪਰ ਵਿੱਚ, ਮੋਸਟ ਰਿਪੀਟਡ ਕੁਐਸਚਨ ਵੀ ਕਹਿ ਸਕਦਾ, ਪੇਪਰ ਵਿੱਚ ਵਾਰ-ਵਾਰ ਆ ਰਹੇ ਹਨ। ਤਾਂ ਧੰਨਵਾਦ ਮੇਰੇ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਵੀ ਦੇਖਿਆ, ਤੇ ਜਿੰਨੀਆਂ ਵੀ ਵੀਡੀਓਜ਼ ਹਨ, ਹਰੇਕ ਵੀਡੀਓ ਦੇ ਵਿੱਚ ਮੈਂ ਟ੍ਰਿਕ ਤਾਂ ਯੂਜ਼ ਕਰਦਾ ਹੀ ਕਰਦਾ ਹਾਂ ਜਿੱਥੇ ਸੰਭਵ ਹੋ ਸਕੇ ਦੋਸਤੋ। ਤਾਂ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਵਿੱਚ ਦੋਸਤੋ, ਤਦ ਤੱਕ ਲਈ ਦੋਸਤੋ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ, ਟੇਕ ਕੇਅਰ ਜੀ।